ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜਿੱਦਾਂ ਕਿ ਤੁਹਾਨੂੰ ਪਤਾ ਕਿ ਹਰ ਸਾਲ ਨਵੰਬਰ ਦੇ ਲਾਸਟ ਸੰਡੇ ਸਪੋਰਟਸ ਕਲੱਬ ਰਾਮਗੜ੍ਹ ਖੇਡ ਮੇਲਾ ਆਯੋਜਨ ਕਰਦੀ ਆ ਜਿਹੜਾ ਕਿ ਕੱਲ ਨੂੰ ਯਾਨੀ ਕਿ 24 ਤਰੀਕ ਨੂੰ ਸਾਲਾਨਾ ਕਬੱਡੀ ਕੱਪ ਪਿੰਡ ਰਾਮਗੜ੍ਹ ਵਿਖੇ ਹੋ ਰਿਹਾ ਜਿਹਦੇ ਵਿੱਚ ਇੱਕ ਪਿੰਡ ਓਪਨ ਦੀਆਂ 32 ਤੋਂ ਜ਼ਿਆਦਾ ਟੀਮਾਂ ਭਾਗ ਲੈਣਗੀਆਂ ਜਿਨ੍ਹਾਂ ਨੂੰ ਦੋ ਗਰਾਊਂਡਾਂ ਦੇ ਵਿੱਚ ਖਿਲਾਇਆ ਜਾਵੇਗਾ ਤੇ 5:30 ਵਜੇ ਅਸੀਂ ਆਪਣਾ ਫਾਈਨਲ ਮੈਚ ਖਤਮ ਕਰਕੇ ਉਸ ਤੋਂ ਬਾਅਦ 5:45 ਮਿੰਟ ਤੇ ਤੁਹਾਨੂੰ ਬਹੁਤ ਹੀ ਹਰਮਨ ਪਿਆਰੇ ਕਮਲ ਗਰੇਵਾਲ ਜੀ ਦਾ ਖੁੱਲਾ ਖਾੜਾ ਸੰਗੀਤ ਸੁਣਨ ਨੂੰ ਮਿਲੇਗਾ ਜੀ ਤੇ ਕਮਲ ਜੀ ਇਨਾਮਾਂ ਦੀ ਗੱਲ ਕਰੀ ਜੀ ਕਿੰਨੇ ਕੋ ਇਨਾਮ ਹੋਣਗੇ ਦੇਖੋ ਜੀ ਅਸੀਂ ਲੱਖਾਂ ਰੁਪਏ ਦੇ ਇਨਾਮ ਦਿੰਨੇ ਆ ਇਸ ਵਾਰ ਫਰਸਟ 라운 ਵਾਲੀ ਟੀਮ ਨੂੰ 1 ਲੱਖ ਰੁਪਏ ਦਾ ਨਾਮ ਆ ਸੈਕੰਡ ਵਾਲੀ ਨੂੰ 75000 ਦਾ ਇਸ ਤੋਂ ਬਿਨਾ ਵੀ ਹਜ਼ਾਰਾਂ ਰੁਪਏ ਦੇ ਹੋਰ ਇਨਾਮ ਹੁੰਦੇ ਆ ਜਿਹੜੇ ਛੋਟੇ ਛੋਟੇ ਪਲੇਅਰ ਵਾਈਜ਼ ਦਿੱਤੇ ਜਾਂਦੇ ਨੇ ਕਮਲ ਜੀ ਸਹਿਯੋਗ ਦੀ ਗੱਲ ਕਰੀਏ ਸਹਿਯੋਗ ਕੀ ਦਾ ਭਾਈ ਐਨੇ ਦੀ ਭਾਵਨਾ ਸਹਿਯੋਗ ਸਰਕਾਰ ਦਾ ਕੁਝ ਸਹਿਯੋਗ ਮਿਲਣਾ ਤੁਹਾਨੂੰ ਐਨਆਰਆਈ ਭਰਾਵਾਂ ਦੇ ਸਿਰ ਤੇ ਹੀ ਖੇਡ ਮੇਲਾ ਸਾਡਾ ਚੱਲਦਾ ਜੀ ਸਭ ਤੋਂ ਜ਼ਿਆਦਾ ਸਹਿਯੋਗ ਜੋ ਸਾਡਾ ਕਰਦੇ ਆ ਸਾਡੇ ਐਨਆਰਆਈ ਭਰਾ ਜਿਹੜੇ ਸਾਡੇ ਬਾਹਰ ਬੈਠੇ ਆ ਉਹ ਕਰਦੇ ਆ ਸਾਡੇ ਲੋਕਲ ਲੋਕ ਵੀ ਸਹਿਯੋਗ ਕਰਦੇ ਆ ਸਾਡੇ ਪਿੰਡ ਦੇ ਵਾਸੀ ਵੀ ਸਹਿਯੋਗ ਕਰਦੇ ਆ ਸਾਡੇ ਹਲਕੇ ਦੇ ਨਿਵਾਸੀ ਸਹਿਯੋਗ ਕਰਦੇ ਆ ਤੇ ਸਾਨੂੰ ਮੋਰਲ ਸਹਿਯੋਗ ਜਿਹੜਾ ਸਾਡੇ ਮੰਤਰੀ ਸਾਹਿਬ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦੀ ਵੀ ਸਾਵਾਸ਼ ਮਿਲੀ ਹੋਈ ਆ ਕਿ ਖਿੱਚ ਕੇ ਰੱਖੋ ਮਾਨ ਸਰਕਾਰ ਦਾ ਜੋ ਉਦੇਸ਼ ਆ ਕਿ ਨਸ਼ਾ ਮੁਕਤ ਪੰਜਾਬ ਉਹ ਨਸ਼ਾ ਮੁਕਤ ਪੰਜਾਬ ਵੱਲੋਂ ਆਪਣਾ ਪਹਿਲਾ ਕਦਮ ਆ ਜਿਹੜਾ ਉਹ ਖੇਡਾਂ ਹੀ ਹੋ ਸਕਦੀਆਂ ਕਿੰਨੀਆਂ ਟੀਮਾਂ ਸਰ ਰਜਿਸਟਰ ਕਰ ਗਈਆਂ ਇਹਦੇ ਵਿੱਚ 32 ਤੋਂ ਲੈ ਕੇ 36 ਟੀਮਾਂ ਰਜਿਸਟਰ ਕਰ ਚੁੱਕੀਆਂ ਨੇ ਸਾਡੇ ਕੋਲ ਜਿਨ੍ਹਾਂ ਦੇ ਮੁਕਾਬਲੇ ਕੱਲ ਠੀਕ 12 ਵਜੇ ਸ਼ੁਰੂ ਹੋ ਜਾਣਗੇ ਔਰ 2:00 ਵਜੇ ਦੇ ਨਾਲ ਮੇਲਾ ਮਤਲਬ ਪੂਰਾ ਭਰ ਜਾਂਦਾ ਲੇਕਨ ਜੀ ਤੁਸੀਂ ਹਾਂਜੀ ਸਰ ਸੀਨੀਅਰ ਗੈਸਟ ਮੁੱਖ ਮਹਿਮਾਨ ਕੱਲ ਦੇ ਮੁੱਖ ਮਹਿਮਾਨ ਸਾਡੇ ਮੰਤਰੀ ਸਾਹਿਬ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਦਰਮਿਆਨ ਪਹੁੰਚ ਰਹੇ ਸੀ ਕਮਲ ਜੀ ਤੁਸੀਂ এনਵਾਇਰਨਮੈਂਟ ਲੈ ਕੇ ਬਹੁਤ ਸੁਚੇਤ ਹੋ ਤੁਹਾਡੇ ਪੱਧਰ ਜੀ ਵੀ ਇੱਥੇ ਬਹੁਤ ਤੁਹਾਡੀ ਵੀਡੀਓ ਵਾਇਰਲ ਹੋਈ ਸੀ ਤੁਸੀਂ ਆਪਣੇ ਪਤਾ ਤੇ ਲਾਇਸ ਸੀ ਸਰਕਾਰ ਤੋਂ ਤੁਸ ਕਰ ਮਿਲਿਆ ਨਹੀਂ ਸੀ ਹੋ ਗਿਆ ਸਰ ਦੇਖੋ ਜੀ ਸਰਕਾਰ ਦਾ ਸਹਿਯੋਗ ਤਾਂ ਸਾਰੀਆਂ ਬਾਅਦ ਦੀਆਂ ਗੱਲਾਂ ਹੁੰਦੀਆਂ ਜੇ ਤੁਸੀਂ ਆਪ ਹੀ ਕੁਝ ਕਰਾਂਗੇ ਸਰਕਾਰ ਵਿਚਾਰੀ ਕਿੱਥੇ ਕਿੱਥੇ ਹੱਥ ਪੱਲੇ ਮਾਰੇ ਸਾਨੂੰ ਖੁਦ ਨੂੰ ਪਹਿਲਾਂ ਤਾਂ ਬੂਟੇ ਲਾ ਲੂ ਕੇ ਸਾਰਾ ਕੋਈ ਦੱਸਣਾ ਚਾਹੀਦਾ ਕਿ ਸਰਕਾਰ ਜੀ ਅਸੀਂ ਬੂਟੇ ਲਾਤੇ ਹੁਣ ਸਾਡੇ ਗਰਾਊਂਡ 'ਚ ਜੇ ਤੁਸੀਂ ਵੀਡੀਓ ਦੇ ਵਿੱਚ ਕਲਿੱਪ ਜਰੂਰ ਦਿਖਾਓ ਸਾਡੇ ਜਿੰਨੇ ਲਾਏ ਹੋਏ ਦਰਖਤ ਨੇ ਪਿਛਲੇ 20 25 ਸਾਲਾਂ ਤੋਂ ਸਪੋਰਟਸ ਕਲੱਬ ਨੇ ਤੇ ਹਰ ਸਾਲ ਅਸੀਂ ਇਹਨਾਂ ਦੀ ਸਾਂਭ ਸੰਭਾਲ ਕਰਦੇ ਆਂ ਵਾਤਾਵਰਨ ਦੇ ਲਈ ਤਾਂ ਅਸੀਂ ਬੜੇ ਸਜਗ ਆਂ ਅਸੀਂ ਸਰਕਾਰ ਤੋਂ ਬਸ ਇੱਕ ਹੀ ਸਹਿਯੋਗ ਤੇ ਹਲਕਾ ਨਿਵਾਸੀਆਂ ਤੋਂ ਇਲਾਕਾ ਨਿਵਾਸੀਓ ਤੇ ਇੱਕ ਹੀ ਸਹਿਯੋਗ ਮੰਗਦੇ ਆ ਕਿ ਜਿੱਥੇ ਕਿਤੇ ਵੀ ਪੋਲਿਊਟਡ ਇੰਡਸਟਰੀ ਆ ਜੋ ਸਾਡੇ ਪਾਣੀ ਨੂੰ ਪ੍ਰਦੂਸ਼ਣ ਕਰ ਰਹੀ ਆ ਜੋ ਸਾਡੀ ਹਵਾ ਨੂੰ ਪ੍ਰਦੂਸ਼ਿਤ ਕਰ ਰਹੀ ਆ ਉਹਨੂੰ ਰੋਕਣ ਲਈ ਉਹਦੇ ਤੇ ਕਿੱਦਾਂ ਦੀ ਮਸ਼ੀਨਰੀ ਲੱਗੇ ਉਹਨੂੰ ਕਿਸੇ ਹੋਰ ਜਗ੍ਹਾ ਮੂਵ ਹੋ ਜਾਵੇ ਕਿਉਂਕਿ ਇੱਥੇ ਇੰਨੀ ਸੰਘਣੀ ਬਸੋਂ ਹੋ ਗਈ ਆ ਸਾਡੇ ਏਰੀਆ 'ਚ ਕਿ ਇੱਥੇ ਸਾਡੇ ਛੋਟੇ ਛੋਟੇ ਬੱਚੇ ਆ ਤੇ ਉਹਨਾਂ ਨੂੰ ਸਾਹ ਲੈਣਾ ਕਈ ਵਾਰ ਮੁਸ਼ਕਲ ਹੋ ਜਾਂਦਾ ਪੋਲੂਸ਼ਨ ਕਰਕੇ ਉਹਨਾਂ ਦੀ ਸਿਹਤ ਨੂੰ ਵੀ ਇਹ ਮਾੜਾ ਅਸਰ ਪਾਉਂਦਾ ਤੇ ਮੰਗਰ ਸਾਹਿਬ ਇਹ ਮੰਤਰੀ ਤੁਹਾਡੇ ਹਲਕੇ ਦੇ ਨੇ ਮੁੰਡੀ ਸਾਹਿਬ ਮਰਦ ਕੈਬਨਟ ਮੰਤਰੀ ਨੇ ਤੇ ਉਹਨਾਂ ਤੋਂ ਪੁੱਛੋ ਗੁਜਾਰਸ਼ ਮੰਗ ਕਰੋਗੇ ਕਿ ਤੂੰ ਤੁਹਾਡੇ ਨੂੰ ਸਹਾਇਤਾ ਕੀਤੀ ਜਾਵੇ ਪੁੱਛਦਾ ਨਹੀਂ ਉਹ ਆਲਵੇਸ ਸਹਾਇਤਾ ਕਰਦੇ ਐ ਇਦਾਂ ਦੀ ਕੋਈ ਗੱਲ ਨਹੀਂ ਗੀ ਇਹ ਕਈ ਮੁੱਦੇ ਸਮਾਜਿਕ ਮੁੱਦੇ ਨੇ ਜਿਹੜਾ ਪੋਲੂਸ਼ਨ ਦਾ ਇੱਕ ਵੱਡਾ ਮੁੱਦਾ ਵਾ ਇਹ ਸਾਡੇ ਇੱਕ ਮੰਤਰੀ ਸਹਿਬਾਨ ਦੇ ਕਹਿਣ ਨਾਲ ਪੋਲੂਸ਼ਨ ਦਾ ਮੁੱਦਾ ਹੱਲ ਨਹੀਂ ਨਾ ਹੋ ਸਕਦਾ ਇਹਨੂੰ ਸਰਕਾਰ ਨੂੰ ਲੋਕਾਂ ਨੂੰ ਸੰਸਥਾਵਾਂ ਨੂੰ ਪਿੰਡਾਂ ਨੂੰ ਸਰਪੰਚਾਂ ਨੂੰ ਪੰਚਾਂ ਨੂੰ ਸਾਰੇ ਲੋਕਾਂ ਨੂੰ ਮਿਲਦ ਕਰਕੇ ਇਹ ਤਾਂ ਇੱਕ ਆਪਣਾ ਸਮਾਜਿਕ ਮਸਲਾ ਬਣ ਗਿਆ ਜਿੱਦਾਂ ਕਿ ਡਰੱਗ ਇੱਕ ਸਮਾਜਿਕ ਮਸਲਾ ਵਾਤਾਵਰਣ ਵੀ ਇੱਕ ਸਮਾਜਿਕ ਮਸਲਾ ਵਾਤਾਵਰਣ ਤੇ ਡਰੱਗ ਤੇ ਆਪਾਂ ਤਾਂ ਹੀ ਅੱਗੇ ਵਧ ਸਕਦੇ ਆ ਜੇ ਇਹਦੇ ਵਿੱਚ ਆਪਣਾ ਖੁਦ ਦਾ ਸਹਿਯੋਗ ਗਰਾਸਰੂਟ ਲੈਵਲ ਤੋਂ ਹਰੇਕ ਬੰਦੇ ਦਾ ਸਹਿਯੋਗ ਹੋਵੇ ਸਰ ਪਬਲਿਕ ਨੂੰ ਕੀ ਅਪੀਲ ਹੈ ਓਪਨ ਐਂਟਰੀ ਰੋਗ ਪਬਲਿਕ ਨੂੰ ਹੱਥ ਚੋੜ ਕੇ ਬੇਨਤੀ ਆ ਕਿ ਤੁਸੀਂ ਬੱਚਿਆਂ ਦੇ ਹੱਥਾਂ ਚੋਂ ਆਹ ਮੋਬਾਈਲ ਥੋੜਾ ਚਿਰ ਕੱਢ ਕੇ 3 ਜਾਂ 4 ਘੰਟੇ ਲਈ ਤੁਸੀਂ ਜਰੂਰ ਇੱਥੇ ਆਓ ਪਿੰਡ ਵਾਸੀਆਂ ਨੂੰ ਇਲਾਕਾ ਨਿਵਾਸੀਆਂ ਨੂੰ ਜਿੱਥੇ ਤੱਕ ਇਹ ਵੀਡੀਓ ਜਾਏਗੀ ਸਾਰਿਆਂ ਨੂੰ ਬੇਨਤੀ ਆ ਵੀ ਦੇਖੋ ਬੱਚਿਆਂ ਨੂੰ ਸਭ ਤੋਂ ਵੱਡੀ ਖਤਰਾ ਜਿਹੜਾ ਆਪਾਂ ਨਸ਼ੇ ਦੀ ਗੱਲ ਜਰੂਰ ਕਰਦੇ ਆ ਪਰ ਇੱਕ ਜਿਹੜਾ ਨਸ਼ਾ ਸੋਸ਼ਲ ਮੀਡੀਆ ਦਾ ਗੀਮਾਂ ਦਾ ਨਸ਼ਾ ਚੜਿਆ ਹੋਇਆ ਇਹਨੂੰ ਵੀ ਆਪਾਂ ਠੀਕ ਕਰਨਾ ਇਹਨੂੰ ਠੀਕ ਕਰਨ ਲਈ ਆਪਾਂ ਦੇ ਕੋਲ ਹਥਿਆਰ ਹੈਗਾ ਖੇਡਾਂ ਗਰਾਊਂਡ 'ਚ ਆਉਣਗੇ ਹਰੇ ਭਰੇ ਗਰਾਊਂਡਾਂ ਦੇ ਵਿੱਚ ਬੱਚੇ ਖੇਡਣਗੇ ਆਨੰਦ ਲੈਣਗੇ ਸਿੱਖਿਆ ਮਿਲੇਗੀ ਖੇਡਦੇ ਵੱਡੇ ਬੱਚਿਆਂ ਨੂੰ ਖੇਡਦੇ ਦੇਖਣਗੇ ਉਹਨਾਂ ਚ ਵੀ ਉਹਦਾ ਦੇ ਪਹਿਲਵਾਨ ਬਣਨ ਦੀ ਪਲੇਅਰ ਬਣਨ ਦੀ ਮਸਲ ਬਣਾਉਣ ਦੀ ਰੇਸਾਂ ਲਾਉਣ ਦੀ ਇੱਕ ਪਲੇਅਰ ਬਣਨ ਦੀ ਉਹਨਾਂ ਚੋਂ ਤੋਂ ਭਾਵਨਾ ਪੈਦਾ ਹੋ ਇਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਜਰੂਰ ਇਸ ਨੂੰ ਲਾਈਟਲੀ ਨਾ ਲਿਓ ਮੈਸੇਜ ਨੂੰ ਜਰੂਰ ਆਪਣੇ ਬੱਚਿਆਂ ਨੂੰ ਲੈ ਕੇ ਤੁਸੀਂ ਇੱਕ ਦੋ ਘੰਟੇ ਦਾ ਟਾਈਮ ਕੱਟ ਕੇ ਹਾਜ਼ਰੀ ਜਰੂਰ ਰਾਮਗੜ ਲਵਾ ਕੇ ਜਾਣੀ ਹੈ ਬੜਾ ਈਜ਼ੀ ਅਪਰੋਚ ਆ ਸੜਕ ਦੇ ਉੱਪਰ ਆਪਣਾ ਪਿੰਡ ਆ ਇਸ ਲਈ ਆਉਣਾ ਜ਼ਰੂਰ ਆ ਤੁਸੀ ਸਾਰੇ ਬੈਸਟ ਰੇਡਰ ਬੈਸਟ ਜੱਫੀ ਇਦਾਂ ਦਾ ਬੈਸਟ ਰੇਡਰ ਤੇ ਬੈਸਟ ਜੱਫੀ ਨੂੰ ਵੀ ਅਸੀਂ ਦਿਲ ਖਿੱਚਵੇਂ ਇਨਾਮ ਦੇਣੇ ਨੇ ਤੇ ਇੱਕ ਗੇਮ ਦੇ ਵਿੱਚ ਹੋਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਸਾਡੇ ਜਿਹੜੇ ਡਾਇਮੰਡ ਸਪான்ਸਰ ਨੇ ਉਹ ਸਰਦਾਰ ਅਰੰਮਦੀਪ ਸਿੰਘ ਐਨ ਡੀ ਗਰੇਵਾਲ ਰਾਏਕੋਟ ਤੋਂ ਨੇ ਜਿਨ੍ਹਾਂ ਨੇ ਸਾਨੂੰ 2 ਲੱਖ ਰੁਪਏ ਦਾ ਜਿੱਦਾਂ ਸਹਾਇਤਾ ਕੀਤੀ ਆ 1 ਲੱਖ ਰੁਪਈਆ ਪਹਿਲੇ ਨੰਬਰ ਤੇ ਆਉਣ ਵਾਲੀ ਟੀਮਾਂ ਨੂੰ ਦੇਣਗੇ 1 ਲੱਖ ਰੁਪਈਆ ਉਹਨਾਂ ਨੇ ਕਲੱਬ ਦੇ ਹੋਰ ਜਿਹੜੇ ਖਰਚੇ ਹੁੰਦੇ ਆ ਉਹਨਾਂ ਨੂੰ ਕਵਰ ਕਰਨ ਲਈ ਦਿੱਤਾ ਉਸ ਤੋਂ ਬਿਨਾਂ ਸਾਡੇ ਹੋਰ ਵੀ ਵੀਰ ਨੇ ਜਿਹੜੇ ਸਾਡੀ ਹਰ ਸਾਲ ਸਹਾਇਤਾ ਕਰਦੇ ਆ ਲਾਈਕ ਸਿਮਰ ਸਿੱਧੂ ਹੋਗੇ ਚੱਗੀ ਬਸਰਾਉ ਹੋਗੇ ਸਾਰੇ ਸਾਡੇ ਪਿੰਡ ਦੇ ਭਰਾ ਨੇ ਪਿੰਡਦਿਆਂ ਦਾ ਤਾਂ ਫਿਰ ਜੇ ਨਾਂ ਲੈਣ ਲੱਗਾਂਗੇ ਤਾਂ ਲਿਸਟ ਲੰਬੀ ਹੋ ਜਾਣੀ ਖਾਣ ਪੀਣ ਲਈ ਬੰਦਵਸ ਪੂਰਾ ਖਾਣ ਪੀਣ ਲਈ ਜੀ ਤੁਹਾਡੇ ਭਰਾਵਾਂ ਲਈ ਸਾਰਾ ਸਨੈਕਸ ਨੇ ਲੰਗਰ ਗੁਰੂ ਦਾ ਲੰਗਰ ਸਾਡੇ ਰਜਿੰਦਰ ਸਿੰਘ ਸੋਖੀ ਜੀ ਵੱਲੋਂ ਗੁਰੂ ਦਾ ਲੰਗਰ ਖੁੱਲਾ ਚੱਲੇਗਾ ਦਰਸ਼ਕਾਂ ਲਈ ਸਾਰਿਆਂ ਲਈ ਉਸ ਤੋਂ ਬਾਅਦ ਸਨੈਕਸ ਨੇ ਕੌਫੀ ਆ ਤੇ ਸ਼ਾਮ ਨੂੰ ਮਤਲਬ ਇੱਕ ਬੱਚੇ ਜਦਾ ਆ ਜਾਂਦੇ ਆ ਉਹਨਾਂ ਲਈ ਫਰਾਈਆਂ ਵਗੈਰਾ ਫਿੰਗਰ ਚਿਪਸ ਸਾਰਾ ਕੁਝ ਜਿੱਦਾਂ ਕਿ ਖਾਣ ਪੀਣ ਦਾ ਬੜਾ ਵਧੀਆ ਤੁਹਾਨੂੰ ਇੱਥੇ ਆਨੰਦ ਆਊਗਾ ਤੁਸੀਂ ਜਰੂਰ ਸਾਰੇ ਮੇਲੇ ਦੇਖਣਾ ਹੈ ਐਂਟਰਟੇਨਮੈਂਟ ਦਾ ਆਬਵੀਅਸ ਆ ਜੀ ਤੁਸੀਂ ਕਿਹੜੇ ਸਿੰਗਰ ਆ ਰਹੇ ਜੀ ਕਮਲ ਗਰੇਵਾਲ ਸਿੰਗਰ ਆ ਰਹੇ ਨੇ ਅਰ ਮੈਂ ਤੁਹਾਡੇ ਮਾਧਿਅਮ ਰਹੀਂ ਇਹ ਦੱਸਣਾ ਚਾਹੁੰਨਾ ਕਿ ਤੁਸੀਂ ਸਾਡੀ ਜਿਹੜੀ ਸਾਊਂਡ ਤੇ ਲਾਈਟਿੰਗ ਹੋਏਗੀ ਕੱਲ ਨੂੰ ਉਹ ਬਾ ਕਮਾਲ ਹੋਊਗੀ ਅਸੀਂ ਲਾਈਵ ਨਹੀਂ ਚਲਾਉਣਾ ਇਸ ਲਈ ਤੁਹਾਨੂੰ ਇਹ ਸਾਰਾ ਕੁਝ ਦੇਖਣ ਲਈ ਇੱਥੇ ਆਉਣਾ ਪਊਗਾ ਬੜੇ ਹਾਈ ਲੈਵਲ ਦੇ ਜਿੱਦਾਂ ਕਿ ਦਲਜੀਤ ਦੋਸਾਂਝ ਵਰਗੇ ਜਾਂ ਕਰਨ ਔਜਲੇ ਵਰਗੇ ਹਾਈ ਫਾਈ ਸਿੰਗਰ ਜਿਹਦੇ ਤੇ ਪਰਫਾਰਮ ਕਰਦੇ ਆ ਨਾ ਅਸੀਂ ਇਸ ਵਾਰ ਬੜੀ ਮਿਹਨਤ ਨਾਲ ਬੜਾ ਵਧੀਆ ਆਪਣੀ ਸਾਊਂਡ ਸਿਸਟਮ ਤੇ ਚੀਜ਼ਾਂ ਲਾਈਟਿੰਗ ਵਗੈਰਾ ਦਾ ਕਰਿਆ ਵਾ ਇਹ ਤੁਹਾਨੂੰ ਮਜ਼ਾ ਬੜਾ ਆਊਗਾ ਤੁਸੀਂ ਇੱਕ ਵਾਰ ਜ਼ਰੂਰ ਪਹੁੰਚ ਕੇ ਸਾਰੇ ਜਾਣੇ ਆਨੰਦ ਮਾਣੋ ਬੜੇ ਇਹ ਮੋਢਿਆਂ ਤੇ ਜਿਹੜੀ ਜ਼ਿੰਮੇਵਾਰੀ ਰਹੀ ਆ ਖੇਡਾਂ ਦੀ ਕਿਉਂਕਿ ਮੈਂ ਬਹੁਤ ਤਕਰੀਬਨ 10-15 ਸਾਲ ਤੋਂ ਜਾਣਦਾ ਹਾਂ ਪਰਾ ਗ੍ਰੈਂਡਰੀ ਜਿਹੜੀ ਆ ਹਰੇਕ ਪਿੰਡ ਦੇ ਵਿੱਚ ਨਹੀਂ ਇਹ ਆਲੇ-ਦਾਲੇ ਗਰਾਊਂਡ ਦੇ ਆਲੇ-ਦਾਲੇ ਬਹੁਤ ਸਾਰੀ ਗ੍ਰੈਂਡਰੀ ਹੈ ਇਹਨਾਂ ਦਾ ਬਹੁਤ ਵੱਡਾ ਉਦਮਾ ਪੂਰੀ ਸਪੋਰਟਸ ਕਲੱਬ ਦਾ ਤੇ ਬੇਨਤੀ ਤਾਂ ਇਹੀ ਆ ਬੇਨਤੀ ਵਾਸਤੇ ਬੋਲਿਆ ਕਿ ਟੀਮਾਂ ਜਿਹੜੀਆਂ ਸਮੇਂ ਸਿਰ ਪਹੁੰਚ ਕੇ ਪਹੁੰਚਣ ਕਿਉਂਕਿ ਕਈ ਵਾਰੀ ਜਿਹੜੇ ਸਾਡੇ ਕਮੈਂਟੈਂਟਰ ਨੇ ਉਹ ਵਿਸਲਾ ਮਾਰੀ ਜਾਂਦੇ ਨੇ ਉਹ ਸਿਸਟਮ ਨੂੰ ਸਮਝਦੇ ਨਹੀਂਗੇ ਇਹ ਸਮੇਂ ਨਾਲ ਆਉਣਗੇ ਤਾਂ ਸਮੇਂ ਨਾਲ ਕੰਮ ਕੰਮ ਸਮਾਪਤ ਹੋ ਜਾਏਗਾ ਸੋ ਇਹ ਸਪੋਰਟਸ ਕਲੱਬ ਦਾ ਬਹੁਤ ਵੱਡਾ ਪ੍ਰਾਲਾਵ ਤੁਸੀਂ ਗਰਾਊਂਡ ਦੇਖ ਲਓ ਹਰੀ ਭਰੀ ਆਲੇ-ਦਾਲੇ ਹਰਿਆ ਭਰਿਆ ਵਾਤਾਵਰਨ ਇਹ ਸਨੇਹਾ ਹੈ ਇੱਕ ਨਹੀਂ ਤਾਂ ਅਸੀਂ ਦੇਖਦੇ ਆ ਵੀ ਗਰਾਊਂਡਾਂ ਦੇ ਵਿੱਚ ਟੂਰਨਾਮੈਂਟ ਹੋ ਜਾਂਦਾ ਉਸ ਤੋਂ ਬਾਅਦ ਉੱਥੇ ਜਾ ਕੇ ਕੋਈ ਵੱੜਦਾ ਨਹੀਂ ਸੁੱਖਾ ਹੋ ਗਿਆ ਹੁੰਦਾ ਘਾਹ ਹੋ ਗਿਆ ਹੁੰਦਾ ਅਨੰਦਪੁਰ ਦੇ ਇਲਾਕੇ ਦੇ ਲੋਕਾਂ ਨੇ ਕੀ ਪੀਲਾ ਜੀ ਗਾਣੇ ਲੋਕਾਂ ਨੇ ਕੀ ਪੀਲਾ ਸਾਰੇ ਪੰਜਾਬ ਦੇ ਲੋਕਾਂ ਨੇ ਕੀ ਪੀਜੋਗੇ ਜਿਵੇਂ ਕਮਲਜੀਤ ਦੱਸਿਆ ਇੰਟਰਨੈਸ਼ਨਲ ਮੁੱਦਾ ਜਿਹੜਾ ਵੀ ਆਪਾਂ ਪੋਲੂਸ਼ਨ ਦੀ ਗੱਲ ਕਰਦੇ ਆ ਇਹ ਵੀ ਇੰਟਰਨੈਸ਼ਨਲ ਮੁੱਦਾ ਤੇ ਡਰੱਗ ਦੀ ਗੱਲ ਕਰਦੇ ਇਹ ਵੀ ਇੰਟਰਨੈਟ ਪਾਣੀ ਡੁੱਬਦੇ ਜਾ ਰਹੇ ਨੇ ਪਾਣੀ ਸੁੱਕਦੇ ਜਾ ਰਹੇ ਨੇ ਪਾਣੀ ਮੱਕਦੇ ਜਾ ਰਹੇ ਨੇ ਇਹ ਵੀ ਇੱਕ ਵੱਡਾ ਮੁੱਦਾ ਹੈ ਇਹ ਤਾਂ ਲੋਕ ਜੇ ਆਪ ਵਿਅਰ ਹੋਣਗੇ ਤਾਂ ਹੀ ਇਹ ਕੁਝ ਹੋ ਸਕਦਾ ਸਰਕਾਰਾਂ ਨੂੰ ਤਾਂ ਆਪਾਂ ਤਾਂ ਮੰਗ ਕਰਾਂਗੇ ਜੇ ਅਸੀਂ ਆਪ ਇਕੱਠੇ ਹੋਵਾਂਗੇ ਸਾਡੇ ਹੁਣ ਇਹ ਆਲੇ-ਦਾਲੇ ਇੰਡਸਟਰੀ ਨਾ ਘਿਰਿਆ ਜਾ ਰਿਹਾ ਪਿੰਡ ਤੇ ਜੇ ਅਸੀਂ ਇਕੱਠੇ ਹੋਵਾਂਗੇ ਤਾਂ ਹੀ ਕੋਈ ਨਾ ਕੋਈ ਹਮਲਾ ਮਾਰ ਸਕਾਂਗੇ ਇਕੱਲੇ-ਇਕੱਲੇ ਨਾਲ ਤਾਂ ਗੱਲ ਨਹੀਂ ਬਣਨੀ ਹੈਗੀ ਠੀਕ ਹੈ ਠੀਕ ਹੈ